ਹਾਂਜੀ ਸਰ, ਅਹ, ਜਿਹੜਾ ਇਲਾਕੇ ਦੇ ਵਿੱਚ ਸ਼ਰਾਬ ਨੂੰ ਲੈ ਕੇ ਵੱਡੀ ਕਾਮਯਾਬੀ ਮਿਲੀ ਹੈ, ਉਹਦੇ ਸੰਬੰਧੀ ਅਹ, ਜਾਣਕਾਰੀ ਦਿਓਗੇ?
ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਦੋ ਮੁਕੱਦਮੇ ਪਹਿਲਾਂ ਵੀ ਅਸੀਂ ਦਰਜ ਕਰਤੇ ਆ ਲਾਹਣ ਵਗੈਰਾ ਦੇ, ਤੇ ਕੱਲ੍ਹ ਫੇਰ ਸਹਾਇਕ ਥਾਣੇਦਾਰ ਸਾਡੇ ਅਮਰਜੀਤ ਸਿੰਘ ਨੇ, ਇਹਨਾਂ ਨੂੰ ਇਤਲਾਹ ਮਿਲੀ ਸੀਗੀ ਮੁਖਬਰੀ ਤੇ ਸਰਬਜੀਤ ਸਿੰਘ ਉਰਫ ਨਿੱਕਾ ਪੱਤੋ ਹੀਰਾ ਸਿੰਘ ਦਾ ਰਹਿਣ ਵਾਲਾ, ਤੇ ਇਹਦੇ ਮੁਕੱਦਮਾ ਦਰਜ ਕਰਕੇ ਮੁਖਬਰ ਜੇ ਅਸੀਂ ਇਹਦੇ ਘਰ ਜਦੋਂ ਰੇਡ ਕੀਤਾ ਤਾਂ ਇਹਦੇ ਘਰੋਂ ਇੱਕ ਸੌ ਪੰਜਾਹ ਲੀਟਰ ਲਾਹਣ ਜਿਹੜੀ ਬਰਾਮਦ ਹੋਈ ਆ ਤੇ ਜਿਹਨੂੰ ਗ੍ਰਿਫਤਾਰ ਕਰਕੇ ਅਸੀਂ ਲਿਆਂਦਾ। ਤੇ ਇਹਦੇ ਰਿਕਾਰਡ ਖੰਗਾਲਣ ਦੇ ਇਹਦੇ ਖਿਲਾਫ ਇੱਕ ਸੌ ਬਾਰਾਂ ਬਟੇ ਅਠਾਰਾਂ ਮੁਕੱਦਮਾ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਪਹਿਲਾਂ ਵੀ ਇੱਕ ਐਕਸਾਈਜ਼ ਦਾ ਦਰਜ ਆ, ਜਿਹਦੇ ਵਿੱਚ ਇਹਨੂੰ ਸਜ਼ਾ ਕੱਟ ਚੁੱਕਾ ਹੈ। ਇਸ ਤੋਂ ਇਲਾਵਾ ਅੱਜ ਤੱਕ ਮੇਰੀ ਤੈਨਾਤੀ ਦੌਰਾਨ ਪਚਵੰਜਾ ਚੋਰ ਲੁੱਟ ਖੋਹਾਂ ਜਿਹੜੇ ਕਰਦੇ ਸੀ, ਉਹ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ। ਤੇ ਇਸ ਕਰਕੇ ਅਸੀਂ ਬੜੀ ਮਿਹਨਤ ਨਾਲ ਕੰਮ ਕਰਕੇ ਅਸੀਂ ਏਰੀਏ ਵਿੱਚੋਂ ਕ੍ਰਾਈਮ ਜਿਹੜਾ ਜਮਾਂ ਖਤਮ ਕਰ ਦੇਣਾ, ਚੋਰੀ ਲੁੱਟ ਖੋਹ ਵਾਰਦਾਤ ਦੀਆਂ ਬਿਲਕੁਲ ਖਤਮ ਕਰ ਦਿਆਂਗੇ।
ਜਿਵੇਂ ਅਹ, ਜਿਸ ਢੰਗ ਨਾਲ ਤੁਸੀਂ ਕੰਮ ਕਰ ਰਹੇ ਹੋ, ਇੱਕ ਟੀਮ ਵਰਕ ਕੰਮ ਕਰ ਰਹੀ ਹੈ, ਅਹ, ਕਿ ਚੋਰਾਂ ਨੂੰ ਵੱਡੀ ਪੱਧਰ ਤੇ ਨੱਥ ਪਾਈ ਜਾ ਰਹੀ ਹੈ, ਮਿਹਨਤ ਕਰ ਰਹੇ ਹੋ, ਤੇ ਲੋਕਾਂ ਦਾ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਹੈ, ਕੀ ਲੱਗਦਾ ਤੁਹਾਨੂੰ ਕਿ ਦੁਬਾਰਾ ਪੈਦਾ ਹੋ ਰਿਹਾ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ?
ਬਿਲਕੁਲ, ਇਹ ਗੱਲ ਆ ਵੀ ਚੋਰੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨਾ ਮਾਤਰ ਤੱਕ ਆ ਗਈਆਂ ਨੇ। ਇਸ ਗੱਲ ਦਾ ਪਬਲਿਕ ਨੂੰ ਵੀ ਅਹਿਸਾਸ ਹੈ ਤੇ ਉਹ ਬੜਾ ਆਪਣੇ ਆਪ ਨੂੰ ਸਿਕਿਉਰ ਫੀਲ ਕਰ ਰਹੇ ਨੇ ਇਸ ਟਾਈਮ।
ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ ਚੋਰਾਂ 'ਚ ਖੌਫ ਨਹੀਂ ਰਿਹਾ ਪੁਲਿਸ ਦਾ, ਹੁਣ ਉਹ ਖੌਫ ਜਾਨੀ ਨਿਹਾਲ ਸਿੰਘ ਵਾਲਾ ਪੁਲਿਸ ਦਾ ਖੌਫ ਹੈ ਜਿਹੜਾ ਚੋਰਾਂ 'ਚ ਨਜ਼ਰ ਆਉਣ ਲੱਗਿਆ।
ਹੁਣ ਮੇਰੇ ਟਾਰਗੇਟ ਤੇ ਪੰਜ ਸੱਤ ਬੰਦੇ ਹੋਰ ਨੇ ਚੋਰ ਹਲੇ, ਜਿਹੜੇ ਆਪਣੇ ਪਿੰਡ ਛੱਡ ਕੇ ਭੱਜ ਚੁੱਕੇ ਆ, ਤੇ ਮੈਂ ਹਲੇ ਉਹਦੇ ਬਾਰੇ ਬੜਾ ਦੱਸਣਾ ਨਹੀਂ। ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ।